ਭਾਈ mpanritpalsingh Dibrugarh ਜੇਲ੍ਹ ਦੇ ਵਿੱਚ NSA ਦੇ ਅਧੀਨ ਬੰਦ ਸੀ।
ਜੀ।
ਤੇ ਉਹਦੇ ਤੇ ਹੁਣ ਜੋ ਨਿਊਜ਼ ਅਸੀਂ ਦੇਖੀਆਂ, UAPA ਲਾਤਾ।
ਜੀ, ਜੀ, ਪ੍ਰੀਵੈਂਸ਼ਨ ਐਕਟ, ਹਾਂਜੀ।
ਹਾਂ, ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ। ਭਾਈ mpanritpalsingh ਕੋ ਜੋ ਮੀਡੀਆ ਨਿਊਜ਼ ਹੈ ਉਹਨਾਂ ਮੁਤਾਬਕ ਪਿਛਲੇ ਜੇਲ੍ਹ ਦੇ ਵਿੱਚ ਆਂਦੇ ਮੋਬਾਈਲ ਫੜੇ ਗਏ।
ਜੀ। ਜੀ।
ਦੇਖਣ ਦੀ ਗੱਲ ਇਹ ਹੈ ਵੀ ਉਸ ਸਮੇਂ ਤੋਂ ਬਾਅਦ ਹੁਣ ਆ ਕੇ ਜਦੋਂ ਇਹਨਾਂ ਨੇ 14 ਤਰੀਕ ਨੂੰ ਮਾਘੀ ਦੇ ਦਿਨ ਪਾਰਟੀ ਅਨਾਉਂਸ ਕਰਨੀ ਸੀ, ਉਹ ਤੋਂ ਕੁਝ ਦਿਨ ਪਹਿਲਾਂ ਹੀ UAPA ਜਿਹੜਾ ਲਾਤਾ ਗਿਆ।
ਜੀ ਲਾਤਾ ਗਿਆ। ਬਿਲਕੁਲ ਸਹੀ ਗੱਲ ਹੈ।
ਵੀ ਜੇ UAPA ਲਾਉਣਾ ਸੀ ਤੇ ਪਹਿਲਾਂ ਲਾ ਦਿੰਦੇ।
ਜੇਲ੍ਹ ਦੇ ਵਿੱਚ ਪਹਿਲਾਂ ਉਹ ਲਾ ਦਿੰਦੇ। ਉਹ ਤਾਂ 2 ਸਾਲ ਤੋਂ ਤਕਰੀਬਨ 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 2 ਸਾਲ ਹੋ ਜਾਣੇ ਆ ਤੇ ਲਗਭਗ ਚਲੋ ਉਹ ਮਹੀਨਾ 2 ਮਹੀਨੇ ਜਿਹੜਾ ਬਾਹਰ ਰਹੇ ਉਹ ਗੱਲ, ਲੇਕਿਨ ਸਾਰਾ ਜਿਹੜਾ ਵਾਰਸ punjab ਦੀ ਜਥੇਬੰਦੀ ਦੇ ਜਿਹੜੇ ਮੈਂਬਰ ਸਾਹਿਬਾਨ ਆ ਉਹ ਤਾਂ ਤਕਰੀਬਨ ਮਾਰਚ ਮਹੀਨੇ ਦੇ ਵਿੱਚ ਜਿਹੜਾ ਹੈਗਾ ਉਹ ਚੱਕ ਲਏ ਗਏ ਸੀ 23 ਦੇ ਵਿੱਚ, ਤੇ 2 ਸਾਲ ਦੇ ਤਕਰੀਬਨ ਹੁਣ ਉਹ ਹੋ ਜਾਣਾ।
ਆਹ 2 ਸਾਲ, 2 ਸਾਲ ਹੋ ਜਾਣੇ ਆ। ਹੂੰ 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 ਇਹ ਗੱਲਾਂ ਦੇਖ ਕੇ ਮਤਲਬ ਆਉਂਦਾ ਕਿਉਂਕਿ ਭਾਈ mpanritpalsingh ਇਸ ਵੇਲੇ ਇੱਕ ਆਮ ਨਾਗਰਿਕ ਨਹੀਂ ਹੈ, ਉਹ ਇੱਕ MP ਹੈ, ਲੋਕਾਂ ਦਾ 2 ਲੱਖ ਤੋਂ ਵੱਧ ਲੋਕਾਂ ਦਾ ਜਿਹੜਾ ਚੁਣਿਆ ਹੈ।
ਉਹ MP ਹੈ, ਨੁਮਾਇੰਦਾ ਹੈ।
ਮਤਲਬ ਕਤਲ ਕਰਾਉਣ ਤੱਕ ਜਿਹੜਾ ਸੋਚਿਆ ਨਹੀਂ ਜਾ ਸਕਦਾ ਵੀ ਉਹ ਕਤਲ ਕਰਵਾ ਦੂਗਾ ਕਿਸੇ ਦਾ ਬੈਠਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Human Rights Bulletin ਤੇ ਮੈਂ ਸਤਨਾਮ ਸਿੰਘ ਧਾਲੀਵਾਲ, ਪ੍ਰਧਾਨ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ। ਅੱਜ ਮੇਰੇ ਨਾਲ ਨੇ ਸਰਦਾਰ ਜਗਜੀਤ ਸਿੰਘ ਮਾਨ, ਜੋ ਯੂਨੀਵਰਸਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਆਰਗੇਨਾਈਜ਼ਿੰਗ ਸੈਕਟਰੀ ਨੇ। ਦਰਸ਼ਕੋ, ਅੱਜ ਦੀ ਸਾਡੀ ਜਿਹੜੀ ਵਿਸ਼ੇਸ਼ ਚਰਚਾ ਭਾਈ mpanritpalsingh ਤੇ ਜੋ UAPA ਲਾਇਆ ਗਿਆ ਉਸ ਬਾਰੇ ਅਸੀਂ ਗੱਲ ਕਰਾਂਗੇ as a human rights activist.
ਬਿਲਕੁਲ।
Mann Sahib, Bhai mpanritpalsingh Dibrugarh ਜੇਲ੍ਹ ਦੇ ਵਿੱਚ NSA ਦੇ ਅਧੀਨ ਬੰਦ ਸੀ
ਜੀ।
ਤੇ ਉਹਦੇ ਤੇ ਹੁਣ ਜੋ ਨਿਊਜ਼ ਅਸੀਂ ਦੇਖੀਆਂ ਵੀ UAPA ਲਾਤਾ।
ਜੀ ਜੀ, ਪ੍ਰੀਵੈਂਸ਼ਨ ਐਕਟ, ਹਾਂਜੀ।
ਹਾਂ, ਅਨਲਾਫੁਲ ਐਕਟੀਵਿਟੀਜ਼ ਪ੍ਰੀਵੈਂਸ਼ਨ ਐਕਟ ਪਤਾ ਆ ਸਾਰਿਆਂ ਨੂੰ, ਕਿਉਂਕਿ ਬੜੇ ਮਾਹਰ ਐਡਵੋਕੇਟ ਜਿਹੜੇ ਆ ਉਹਨਾਂ ਨੇ ਬਾਰ-ਬਾਰ ਇਹ ਗੱਲ ਜਿਹੜੀ ਆ ਦੱਸੀ। ਅਸਲ 'ਚ ਮਾਨ ਸਾਹਿਬ, ਜੇ ਆਪਾਂ ਦੇਖੀਏ ਭਾਈ mpanritpalsingh ਕੋ ਜੋ ਮੀਡੀਆ ਨਿਊਜ਼ ਹੈ ਉਹਨਾਂ ਮੁਤਾਬਕ ਪਿਛਲੇ ਜੇਲ੍ਹ ਦੇ ਵਿੱਚ ਆਂਦੇ ਮੋਬਾਈਲ ਫੜੇ ਗਏ, ਡਿਵਾਈਸਾਂ ਫੜੀਆਂ ਗਈਆਂ, ਹੈ ਨਾ।
ਜੀ ਜੀ ਹਾਂ, ਬਿਲਕੁਲ ਬਿਲਕੁਲ।
ਉਹਦੇ 'ਚ ਜੇਲ੍ਹ ਸੁਪਰਡੈਂਟ ਤੇ ਪਰਚਾ ਵੀ ਹੋਇਆ, ਉਹਦੇ ਤੇ ਵੀ UAPA ਲਾਈ ਜਿਹੜੀ ਲੱਗਾ ਹੈ ਨਾ।
ਜੀ, ਲੱਗਿਆ ਜੀ।
ਹੁਣ ਦੇਖਣ ਦੀ ਗੱਲ ਇਹ ਹੈ ਵੀ ਉਸ ਸਮੇਂ ਤੋਂ ਬਾਅਦ ਹੁਣ ਆ ਕੇ ਜਦੋਂ ਇਹਨਾਂ ਨੇ 14 ਤਰੀਕ ਨੂੰ ਮਾਘੀ ਦੇ ਦਿਨ ਪਾਰਟੀ ਅਨਾਉਂਸ ਕਰਨੀ ਸੀ, ਉਹ ਤੋਂ ਕੁਝ ਦਿਨ ਪਹਿਲਾਂ ਹੀ UAPA ਜਿਹੜਾ ਲਾਤਾ ਗਿਆ।
ਜੀ ਲਾਤਾ ਗਿਆ ਜੀ।
ਮੇਨ ਆਮ ਜਿਹੜੀ ਪਬਲਿਕ ਆ, ਆਮ ਜਿਹੜੇ ਲੋਕ ਆ, ਉਹਨਾਂ ਨੂੰ ਇਹ ਚੀਜ਼ ਨਹੀਂ ਹਜਮ ਹੁੰਦੀ ਵੀ ਜੇ UAPA ਲਾਉਣਾ ਸੀ ਤੇ ਪਹਿਲਾਂ ਲਾ ਦਿੰਦੇ।
ਬਿਲਕੁਲ ਸਹੀ ਗੱਲ ਹੈ। ਜੇਲ੍ਹ ਦੇ ਵਿੱਚ ਪਹਿਲਾਂ ਉਹ ਲਾ ਦਿੰਦੇ। ਉਹ ਤਾਂ 2 ਸਾਲ ਤੋਂ ਤਕਰੀਬਨ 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 2 ਸਾਲ ਹੋ ਜਾਣੇ ਆ ਤੇ ਲਗਭਗ ਚਲੋ ਉਹ ਮਹੀਨਾ 2 ਮਹੀਨੇ ਜਿਹੜਾ ਬਾਹਰ ਰਹੇ ਉਹ ਗੱਲ, ਲੇਕਿਨ ਸਾਰਾ ਜਿਹੜਾ ਵਾਰਸ ਪੰਜਾਬ ਦੀ ਜਥੇਬੰਦੀ ਦੇ ਜਿਹੜੇ ਮੈਂਬਰ ਸਾਹਿਬਾਨ ਆ, ਉਹ ਤਾਂ ਤਕਰੀਬਨ ਮਾਰਚ ਮਹੀਨੇ ਦੇ ਵਿੱਚ ਜਿਹੜਾ ਹੈਗਾ ਉਹ ਚੱਕ ਲਏ ਗਏ ਸੀ 23 ਦੇ ਵਿੱਚ, ਤੇ 2 ਸਾਲ ਦੇ ਤਕਰੀਬਨ ਹੁਣ ਉਹ ਹੋ ਜਾਣਾ
ਆਹ 2 ਸਾਲ, 2 ਸਾਲ ਹੋ ਜਾਣੇ ਆ। ਹੂੰ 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 ਕਿਉਂਕਿ ਆਪਣੇ DGP ਸਾਹਿਬ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਕਲੀਅਰ ਕੀਤਾ ਵੀ ਸਾਡੇ ਕੋਲ ਇਹਦੇ ਵਿਰੁੱਧ ਸਬੂਤ ਹੈ ਵੀ ਇਹਦੇ ਅਰਸ਼ ਡੱਲੇ ਦੇ ਨਾਲ ਜਿਹੜੀ ਗੱਲਬਾਤ ਹੋਈ ਹੈ, ਜਿਹੜਾ ਗੁਰਪ੍ਰੀਤ ਸਿੰਘ ਹਰੀਨੋ ਹਾਂ ਦਾ ਜਿਹੜਾ ਮਰਡਰ ਹੋਇਆ, ਵੀ ਉਹਦੇ ਵਿੱਚ ਇਹਦੀ ਇਨਵੋਲਵਮੈਂਟ ਹੈ ਤੇ ਉਹਦਾ ਨਾਂ ਮੈਂ ਭਾਈ ਅੰਮ੍ਰਿਤਪਾਲ ਸਿੰਘ ਦਾ ਨਾਮਜ਼ਦ ਕਰ ਦਿੱਤਾ ਗਿਆ ਸੀਗਾ।
ਜੀ। ਹਰੀਨੌ ਹਾਂ ਕਰ ਦਿੱਤਾ ਗਿਆ ਸੀਗਾ
ਹੁਣ ਜੇ ਤੇ ਜਦੋਂ ਮੋਬਾਈਲ ਫੜੇ ਗਏ ਆ,
ਜੀ।
ਉਦੋਂ ਦੀ ਕੋਈ ਕਾਲ ਰਿਕਾਰਡਿੰਗ ਜਾਂ ਕੋਈ ਇਹਨਾਂ ਦੇ ਕੋਲ ਅਰਸ਼ ਡੱਲੇ ਦੇ ਨਾਲ ਜਾਂ ਕੋਈ ਹੋਰ ਕਿਸੇ ਗੈਂਗਸਟਰ ਦੇ ਨਾਲ ਕੋਈ ਭਾਈ ਅੰਮ੍ਰਿਤਪਾਲ ਸਿੰਘ ਦਾ ਹੈਗਾ, ਤੇ ਫਿਰ ਪੁਲਿਸ ਨੇ ਹਾਂ ਮਤਲਬ ਜਿਹੜਾ ਆਪਣਾ ਗੁਰਪ੍ਰੀਤ ਸਿੰਘ ਹਰੀਨੋ ਉਹਨੂੰ ਬਚਾਇਆ ਕਿਉਂ ਨਹੀਂ,
ਜੀ, ਹਾਂ, ਉਹਨੂੰ ਪ੍ਰੋਟੈਕਟ ਕਿਉਂ ਨਹੀਂ ਕੀਤਾ?
ਉਹਨੂੰ ਕਿਉਂ ਨਹੀਂ ਪ੍ਰੋਟੈਕਟ ਕੀਤਾ? ਜੇ ਇਹਨਾਂ ਦੇ ਕੋਲ ਇਨਪੁਟ ਆਈ ਸੀ ਉਹਨਾਂ ਦੇ ਕਾਲਾਂ ਦੇ ਵਿੱਚ ਵੀ ਇਹ ਉਹਨੂੰ ਮਤਲਬ ਮਰਵਾਉਣਾ ਚਾਹੁੰਦਾ ਭਾਈ ਅੰਮ੍ਰਿਤਪਾਲ ਸਿੰਘ, ਹੈ ਨਾ, ਤੇ ਫਿਰ ਉਹਨੂੰ ਤੇ ਮਤਲਬ ਪ੍ਰੋਟੈਕਸ਼ਨ ਦੇਣੀ ਚਾਹੀਦੀ ਸੀ।
ਹਾਂ ਬਿਲਕੁਲ ਜੀ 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 ਜੀ, ਪ੍ਰੋਟੈਕਸ਼ਨ ਦੇ ਦੇਣੀ ਚਾਹੀਦੀ ਸੀ। ਹੂੰ
ਕਿਉਂਕਿ ਜਦੋਂ ਇੱਕ ਵਾਰ ਜੇਲ੍ਹ ਦੇ ਵਿੱਚ ਕੋਈ ਕ੍ਰਾਈਮ ਕਰਦਾ, ਕ੍ਰਾਈਮ ਹੀ ਆ ਇਹ ਮੋਬਾਈਲ ਫੜਿਆ ਜਾਣਾ ਜਾਂ ਹੈ ਨਾ ਕੋਈ ਇਸ ਤਰ੍ਹਾਂ ਦਾ, ਹਾਂ ਕੋਈ ਹੁੰਦਾ, ਕੋਈ ਪਰਚਾ ਦਰਜ ਹੁੰਦਾ, ਵੈਸੇ ਤੇ ਪ੍ਰਬੰਧਕੀ ਆਧਾਰ ਦੇ ਉੱਤੇ ਉਹਦੀ ਜੇਲ੍ਹ ਬਦਲ ਦਿੰਦੇ ਆ, ਉਹਦੇ ਤੇ ਸਿਕਿਉਰਿਟੀ ਟਾਈਟ ਕਰ ਦਿੰਦੇ ਆ ਕਿ ਉਹਨਾਂ ਨੂੰ ਕਿਤੇ ਮਤਲਬ ਇਸ ਤਰ੍ਹਾਂ ਕਰ ਦੇਣਗੇ ਵੀ ਗਾਂਹ ਉਹਨਾਂ ਦੇ ਕੋਲ ਇਹ ਚੀਜ਼ ਨਾ ਪਹੁੰਚੇ, ਹੈ ਨਾ, ਨਾ ਪਹੁੰਚੇ।
ਜੀ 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 ਬਿਲਕੁਲ ਜੀ, ਟਾਈਟ ਕਰ ਦਿੰਦੇ ਆ, ਨਾ ਪਹੁੰਚੇ। ਬਿਲਕੁਲ ਬਸ
ਤੇ ਹੁਣ ਇਹਨਾਂ ਕੋ ਮਤਲਬ ਮੋਬਾਈਲ ਫੜਨ ਤੋਂ ਬਾਅਦ ਇਨਪੁਟ ਕਿੱਥੋਂ ਆਈ, ਕਿੱਦਾਂ ਆਈ, ਜਾਂ ਜਿਹੜੇ ਜੇ ਫੜੇ ਆ ਜਿਹੜੇ ਮਤਲਬ ਮੋਡਿਊਲ ਜਿਹੜੇ ਜਿਨ੍ਹਾਂ ਨੇ ਮਰਡਰ ਕੀਤਾ ਜਾਂ ਜਿਨ੍ਹਾਂ ਨੇ ਰੈਕੀ ਕੀਤੀ, ਜੇ ਉਹਨਾਂ ਦੀ ਗੱਲ ਕਹੀਏ ਵੀ ਉਹਨਾਂ ਕੋਈ ਬੋਲੇ ਆ।
ਜੀ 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 ਜੀ
ਹੁਣ ਪਿਛਲੇ ਸਮਿਆਂ 'ਚ ਅਸੀਂ ਦੇਖੀਏ ਨਾ ਤੇ ਸਾਡੇ ਜਿਹੜੇ ਮੁੱਖ ਮੰਤਰੀ ਦੇ ਕੁਰਸੀ ਤੇ ਰਹਿ ਚੁੱਕੇ ਆ ਨਾ,
ਜੀ,
ਉਹਨਾਂ ਦੀ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਆਮ ਕਹਿਣਾ ਹੁੰਦਾ ਸੀ ਕਿ ਪੁਲਿਸ ਕਿਸੇ ਕੋਲੋਂ ਕੁਝ ਵੀ ਬੁਲਾ ਸਕਦੀ ਆ।
ਬਹੁਤ ਸਹੀ ਗੱਲ ਕਹੀ ਹੈ ਇਹ।
ਕੈਪਟਨ ਅਮਰਿੰਦਰ ਸਿੰਘ ਦੀ ਸੀ, ਸੁਖਬੀਰ ਬਾਦਲ ਦੀ ਸੀ, ਇਹਨਾਂ ਦੇ ਜਦੋਂ ਮਤਲਬ ਭ੍ਰਿਸ਼ਟਾਚਾਰ ਦਾ ਪਰਚਾ ਦਰਜ ਹੋਇਆ ਸੀ, ਇਹਨਾਂ ਨੇ ਮਤਲਬ ਵੀ ਪੁਲਿਸ ਕਿਸੇ ਦੇ ਵਿਰੁੱਧ ਵੀ ਕੋਈ ਵੀ ਸਟੇਟਮੈਂਟ ਲਿਖ ਸਕਦੀ ਆ, ਕਿਸੇ ਕੋਲੋਂ ਕਿਸੇ ਵੱਲੋਂ ਵੀ ਲਿਖ ਕੇ ਤੇ ਉਹਨੂੰ ਸ਼ਾਮਲ ਕਰ ਸਕਦੀ ਆ।
ਹਾਂ ਬਿਲਕੁਲ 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 ਲਿਖ ਸਕਦੀ ਹੈ, ਸ਼ਾਮਲ ਕਰ ਸਕਦੀ ਹੈ।
ਹੁਣ ਗੁਰਪ੍ਰੀਤ ਸਿੰਘ ਹਰੀਨੌ ਦਾ ਮਰਡਰ ਹੁੰਦਾ, ਕਤਲ ਹੋ ਗਿਆ, ਕਤਲ ਹੋ ਗਿਆ, ਠੀਕ ਹੈ।
ਜੀ,
ਜਿਹੜੇ ਪੁਰਾਣੀਆਂ ਗੱਲਾਂ ਬਾਤਾਂ ਹੋਈਆਂ ਹੁੰਦੀਆਂ, ਪੁਲਿਸ ਦਾ ਇੱਕ ਪੁੱਛਣਾ ਹੁੰਦਾ ਵੀ ਤੁਹਾਡੀ ਕਿਸੇ ਨਾਲ ਲਾਗਤਬਾਜ਼ੀ ਤਾਂ ਨਹੀਂ ਜਾਂ ਕੀ ਗੱਲ ਹੈ, ਕੀ ਬਾਤ ਹੈ, ਹੈ ਨਾ।
ਜੀ, ਆ ਉਹ ਨਾ ਆ ਜਾਂਦਾ ਇਸ ਤਰ੍ਹਾਂ।
ਹੁਣ ਜੇ ਗੱਲਾਂ ਹੋਈਆਂ ਹੋਣ ਤੇ ਕਈ ਵਾਰ ਇਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਪੁਲਿਸ ਨੂੰ ਦਬਾਅ ਅਧੀਨ,
ਹਾਂਜੀ, ਸ਼ੱਕ ਦੇ ਬਿਨਾਂ ਤੇ,
ਹਾਂ, ਸ਼ੱਕ ਦੇ ਬਿਨਾਂ ਤੇ ਵਿੱਚ ਕੀ ਕਹਿੰਦੇ ਨਾਮਜ਼ਦ ਕਰਨਾ ਪੈ ਜਾਂਦਾ ਨਾਮ, ਆਪਾਂ ਆਮ ਦੇਖਦੇ ਹਾਂ।
ਨਾਮਜ਼ਦ ਕਰਨਾ ਪੈ ਜਾਂਦਾ, ਆਮ ਦੇਖਦੇ ਹਾਂ।
ਅੱਛਾ, ਬਾਅਦ ਚ ਇਨਵੈਸਟੀਗੇਸ਼ਨ 'ਚ ਨਾਂ ਨਿਕਲ ਜਾਂਦੇ ਆ।
ਬਿਲਕੁਲ
ਪਰ ਇਸ ਵੇਲੇ ਜਿਹੜੀ ਪੋਜੀਸ਼ਨ ਇਹ ਆ ਵੀ ਜਿਹੜੀ punjab ਸਰਕਾਰ ਆ ਆਪਣੀ ਨਾ, ਸਟੇਟ ਆ,
ਜੀ ਜੀ
ਸਟੇਟ ਨੂੰ ਹੋਰ ਤੇ ਕੋਈ ਖਤਰਾ ਨਹੀਂ ਹੈ, ਸਟੇਟ ਨੂੰ 27 ਦਾ ਖਤਰਾ, 27 ਦਾ ਖਤਰਾ, ਸਾਰਿਆਂ ਨੂੰ ਖਤਰਾ, ਸਾਰੀਆਂ ਪਾਰਟੀਆਂ ਨੂੰ ਖਤਰਾ।
ਜੀ, ਹਾਂ, ਸਾਰੀਆਂ ਪਾਰਟੀਆਂ ਨੂੰ ਖਤਰਾ ਕਿ ਹਾਂ, ਬਿਲਕੁਲ ਸਹੀ ਗੱਲ ਹੈ
ਹਾਂ ਹਾਂ, ਤੇ ਆਪਾਂ ਪਿਛਲੇ ਸਮੇਂ 'ਚ ਦੇਖਿਆ ਵੀ ਜਦੋਂ ਜਿਹੜੀ ਆਮ ਆਦਮੀ ਪਾਰਟੀ ਹੈ, ਜੇ ਹੁਣ ਵੀ ਹੀ ਆਖੀਏ ਤੇ ਇਹਦੇ ਵਿਰੁੱਧ ਦੂਜੀਆਂ ਪਾਰਟੀਆਂ ਕਿਸ ਤਰ੍ਹਾਂ ਬੋਲਦੀਆਂ ਸੀ ਤੇ ਉਹਨਾਂ ਨੂੰ ਇਹ ਹਜਮ ਨਹੀਂ ਸੀ ਹੁੰਦੀ ਵੀ ਇਹ ਆ ਜਾਵੇ, ਹੈ ਨਾ।
ਜੀ। ਨਹੀਂ ਸੀ, ਬਿਲਕੁਲ ਸਹੀ ਗੱਲ ਹੈ।
ਮੈਂ ਇੱਥੋਂ ਤੱਕ ਸੀ ਇਹਨਾਂ ਦਾ ਕਹਿਣਾ ਵੀ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ, ਹੋਰ ਕਿਸੇ ਨੂੰ ਪਾ ਦਿਓ, ਉਹਨੂੰ ਪਾ ਦਿਓ। ਅਕਾਲੀ ਵੀ ਕਹਿੰਦੇ ਸੀ, ਕਾਂਗਰਸੀ ਵੀ ਕਹਿੰਦੇ ਸੀ ਤੇ ਇੱਕ ਬੀਜੇਪੀ ਵਾਲੇ ਵੀ ਕਹਿੰਦੇ ਸੀ, ਹੈਂ।
ਹਾਂ, ਬਹੁਤ ਸਾਰੀਆਂ ਗੱਲਾਂ ਚੱਲੀਆਂ ਸੀ,
ਸਾਰਿਆਂ ਦਾ ਮਤਲਬ ਹਰ ਹੀਲਾ ਵਸੀਲਾ ਵਰਤਿਆ ਸੀ। ਇਹਨਾਂ ਦੀ ਸਰਕਾਰ ਆਉਂਦੀ ਆਉਂਦੀ ਇਸੇ ਕਰਕੇ ਰਹਿ ਗਈ ਸੀ।
ਰਹਿ ਗਈ ਸੀ।
ਮਤਲਬ ਇਹ ਗੱਲਾਂ ਦੇਖ ਕੇ ਮਤਲਬ ਆਉਂਦਾ, ਕਿਉਂਕਿ ਭਾਈ mpanritpalsingh ਇਸ ਵੇਲੇ ਇੱਕ ਆਮ ਨਾਗਰਿਕ ਨਹੀਂ ਆ,
ਬਿਲਕੁਲ ਸਹੀ ਗੱਲ ਹੈ ਜੀ।
ਉਹ ਇੱਕ ਐਮਪੀ ਆ, ਲੋਕਾਂ ਦਾ, 2 ਲੱਖ ਤੋਂ ਵੱਧ ਲੋਕਾਂ ਦਾ ਜਿਹੜਾ ਚੁਣਿਆ ਆ ਨੁਮਾਇੰਦਾ।
ਉਹ ਐਮਪੀ ਹੈ, ਨੁਮਾਇੰਦਾ, ਨੁਮਾਇੰਦਾ, ਬਿਲਕੁਲ
ਹੁਣ ਜਿਹੜਾ ਚੁਣਿਆ ਨੁਮਾਇੰਦਾ ਆ, ਉਹਦੇ ਵਾਸਤੇ ਤੇ ਇੱਕ ਬੜਾ ਰਾਹ ਖੁੱਲ੍ਹਾ ਆ, ਉਹ ਆ ਕੇ ਜੋ ਮਰਜ਼ੀ ਕਰ ਸਕਦਾ, ਜੇ ਮਤਲਬ ਆਉਣਾ ਹੀ ਆ, ਬਾਹਰ ਤੇ ਆਉਣਾ ਹੀ ਆਉਣਾ, ਕਿੰਨਾ ਕੁ ਚਿਰ ਰੋਕਿਆ ਜਾ ਸਕਦਾ।
ਬਿਲਕੁਲ ਸਹੀ ਗੱਲ ਹੈ, ਆਉਣਾ ਹੀ ਹੈ, ਬਿਲਕੁਲ ਬਿਲਕੁਲ ਬਿਲਕੁਲ।
ਮਤਲਬ ਕਤਲ ਕਰਾਉਣ ਤੱਕ ਜਿਹੜਾ ਸੋਚਿਆ ਨਹੀਂ ਜਾ ਸਕਦਾ ਵੀ ਉਹ ਕਤਲ ਕਰਵਾ ਦੂਗਾ ਕਿਸੇ ਦਾ ਬੈਠਾ, ਜਿਹੜੀ ਆਮ ਮਤਲਬ ਆਮ ਲੋਕਾਂ ਨੂੰ ਜਿਹੜੀ ਇਹ ਹਜਮ ਨਹੀਂ ਹੁੰਦੀ ਗੱਲ, ਹੈ ਨਾ, ਵੀ ਕਿੱਦਾਂ ਕਤਲ ਕਰਵਾ ਦੂਗਾ। ਜਿਹੜਾ ਐਮਪੀ ਬਣਿਆ ਆ, ਉਹਨਾਂ ਦੇ ਮਤਲਬ ਜਿਹੜਾ ਫਿਊਚਰ ਹੀ ਹੋਰ ਹਿਸਾਬ ਦਾ ਹੋ ਗਿਆ, ਉਹ ਇੱਕ ਪੋਲੀਟੀਸ਼ੀਅਨ ਹੋ ਗਿਆ।
ਧਾਲੀਵਾਲ ਸਾਹਿਬ, ਤੁਹਾਡੀ ਗੱਲ ਬਿਲਕੁਲ ਦਰੁਸਤ ਆ। ਇਹ ਸਾਡੇ ਲਈ ਸੋਚਣ ਵਿਚਾਰਨ ਦਾ ਵੀ ਜਿਹੜਾ ਹੈਗਾ ਇਹ ਸਮਾਂ। ਜਿੱਦਾਂ ਹੀ ਭਾਈ mpanritpalsingh ਦਾ ਉਭਾਰ ਹੁੰਦਾ,
ਹੂੰ ਹੂੰ
ਉਸੇ ਵੇਲੇ ਮਤਲਬ ਜਿੱਦਾਂ ਜਿੱਦਾਂ ਉਹ ਆਪਣੀਆਂ ਗਤੀਵਿਧੀਆਂ ਨੂੰ ਅੱਗੇ ਅੱਗੇ ਲੈ ਕੇ ਜਾਂਦੇ ਆ, ਉਦਾਂ ਹੀ ਉਹਨਾਂ ਦੇ ਬਰਖਲਾਫ ਇੱਕ ਜਿਹੜੀ ਹੈ ਮੁਹਿੰਮ ਜਾਂ ਇੱਕ ਵਰਤਾਂਤ ਜਿਹੜਾ ਹੈਗਾ ਉਹ ਸਿਰਜਿਆ ਜਾਂਦਾ ਸਾਰੀਆਂ ਪਾਰਟੀਆਂ ਦੇ ਵੱਲੋਂ।
ਹੂੰ ਹੂੰ ਹਾਂ, ਬਿਲਕੁਲ ਬਿਲਕੁਲ।
ਬਈ ਫਿਰ ਇੱਥੇ ਤੱਕ ਗੱਲ ਚਲੀ ਜਾਂਦੀ ਹੈ ਵੀ ਜਿਹੜੇ ਜ਼ਮੀਨੀ ਮੁੱਦੇ ਆ, ਜ਼ਮੀਨੀ ਮੁੱਦੇ ਨੂੰ ਤਾਂ ਕੋਈ ਐਡਰੈਸ ਇਸ ਵੇਲੇ ਕਰ ਨਹੀਂ ਰਿਹਾ। ਉਹ ਭਾਈ ਅੰਮ੍ਰਿਤਪਾਲ ਨੇ ਐਡਰੈਸ ਕੀਤਾ ਮੁੱਦਾ, ਆਏ ਸਾਰੇ ਜ਼ਮੀਨੀ ਮੁੱਦੇ ਦੇ ਉੱਤੇ ਆ। ਕੋਈ ਬੇਅਦਬੀ ਦੇ ਮੁੱਦੇ ਦੇ ਉੱਤੇ ਗੱਲ ਕਰਕੇ ਆ ਗਿਆ, ਕੋਈ ਆ ਗਿਆ ਨਸ਼ਾ ਬੰਦ ਕਰਾ ਦਾਂਗੇ। ਨਸ਼ੇ ਦੀ ਹੁਣ ਵੀ ਜਿਹੜੀ ਗੱਲਬਾਤ ਜਿਹੜੀ ਚੱਲਦੀ ਪਈ ਹੈ ਚਿੱਟੇ ਦੇ ਉੱਤੇ, ਰੋਜ਼ਾਨਾ ਓਵਰਡੋਜ਼ ਦੇ ਨਾਲ ਅਖਬਾਰ ਦੇ ਵਿੱਚ ਖਬਰ ਆ ਰਹੀ ਹੈ, 1 2 1 2 1 2 ਖਤਮ ਹੋ ਰਿਹਾ।
ਵੀ ਕੋਈ ਨਾ ਕੋਈ ਹਾਂ, ਕੋਈ ਨਾ ਕੋਈ ਮਰਦਾ, ਹਾਂ, ਮਰਦਾ ਮਰਦਾ, ਬਿਲਕੁਲ।
ਠੀਕ ਹੈ ਜੀ। ਹੁਣ ਜਦੋਂ ਭਾਈ mpanritpalsingh ਨੇ ਉਸ ਪਾਸੇ ਵੱਲ ਨੂੰ ਜਿਹੜਾ ਹੈਗਾ ਆਪਣਾ ਧਿਆਨ ਕੇਂਦਰਿਤ ਕੀਤਾ, ਜਾਂ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਸਿੱਖਾਂ ਨੂੰ ਇਹ ਦੱਸਿਆ ਕਿ ਭਾਈ ਤੁਸੀਂ ਜਿਹੜਾ ਗੁਰਸਿੱਖ ਬਣੋ, ਅੰਮ੍ਰਿਤਧਾਰੀ ਹੋਵੋ, ਗੁਰੂ ਵਾਲੇ ਬਣੋ। ਮੈਨੂੰ ਜਿੱਥੋਂ ਤੱਕ ਲੱਗਦਾ ਕਿ ਇਸ ਚੀਜ਼ ਦਾ ਵੀ ਜਿਹੜਾ ਇੰਪੈਕਟ ਹੈਗਾ ਉਹ ਨੌਜਵਾਨਾਂ ਦੇ ਉੱਤੇ ਤੇ ਆਮ ਸਿੱਖ ਪਰਿਵਾਰਾਂ ਦੇ ਉੱਤੇ ਪਿਆ, ਜਿਹਦਾ ਮੈਨੂੰ ਲੱਗਦਾ ਖਤਰਾ ਸ਼ਾਇਦ ਸਟੇਟ ਨੂੰ ਹੋ ਸਕਦਾ ਵੀ ਇਹ ਇੱਧਰ ਨੂੰ ਕਿਉਂ ਮੁੜ ਗਏ ਇਸ ਤਰੀਕੇ ਨਾਲ।
ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਜਿਹੜੀ ਰਹੀ ਹੁਣ ਇਸ ਤਰੀਕੇ ਨਾਲ UAPA ਲਾਉਣ ਵਾਲੀ ਗੱਲ, ਮੈਂ ਤਾਂ ਇੱਕ ਹੋਰ ਵੀ ਗੱਲਾਂ ਕਹੀ ਆਪਾਂ।
ਹੂੰ ਹੂੰ ਹੁਣ UAPA ਦੀ ਮੈਂ ਇੱਕ ਮਿੰਟ ਰੋਕ ਕੇ ਗੱਲ ਕਰਦਾ।
ਹਾਂ ਹਾਂ ਹਾਂ
UAPA ਇੱਕ ਸਾਡਾ ਜਿਹੜਾ ਨਾ ਸਰਕਾਰਾਂ ਦਾ ਇੱਕ ਹਥਿਆਰ ਬਣ ਗਿਆ।
ਜੀ, ਜਿਵੇਂ ਟਾਡਾ ਬਣ ਗਿਆ,
ਤਾਂ ਹਾਂ, ਬਿਲਕੁਲ ਹਥਿਆਰ ਬਣ ਗਿਆ।
ਹਥਿਆਰ ਬਣ ਗਿਆ
ਤੁਸੀਂ ਦੇਖੋ ਵੀ ਕਿਸਾਨ ਜਥੇਬੰਦੀਆਂ 32 ਦੇ ਜਿਹੜੇ ਪ੍ਰਧਾਨ ਸੀ, ਉਹਨਾਂ ਦੇ ਉੱਤੇ ਉਦੋਂ ਜਦੋਂ ਮਤਲਬ ਇਹ ਦਿੱਲੀ ਇਹਨਾਂ ਨੇ ਮਾਰਚ ਕੀਤਾ ਤੇ ਉਹਨਾਂ ਤੇ UAPA ਲਾਤੇ ਸੀ, FIR registered ਆ, ਅਜੇ ਤੱਕ ਵਾਪਸ ਨਹੀਂ ਲਿਆ।
ਜੀ, ਅਜੇ ਤੱਕ ਵਾਪਸ ਨਹੀਂ ਹੋਈ।
ਉਹ ਕਿਹੜੇ ਅੱਤਵਾਦੀ ਸੀ?
ਬਿਲਕੁਲ ਸਹੀ ਗੱਲ ਹੈ।
ਉਹਨਾਂ ਤੇ UAPA ਲਾਤਾ, ਲੱਖਾ ਸਿਧਾਣਾ ਜਾਂ ਦੀਪ ਸਿੱਧੂ ਤੇ, ਇਹਨਾਂ ਤੇ UAPA ਲੱਗੀ ਸੀ।
ਤੂੰ ਹਾਂ
ਮਤਲਬ ਇਹ ਚੀਜ਼ਾਂ ਦੇਖ ਕੇ ਗੱਲ ਜਿਹੜੀ ਆ ਮਤਲਬ ਆਉਂਦੀ ਆ ਵੀ ਇਹ ਜਿਹੜਾ UAPA ਲਾਇਆ ਵਾ, ਇਹ ਗਲਤ ਜਿਹੜਾ ਲਾਇਆ ਗਿਆ। ਇਹ ਇੱਕ ਵੈਸੇ ਵੀ NSA ਹੋ ਗਈ, UAPA ਹੋ ਗਈ, ਇਹ ਜਾਂ ਹੋਰ ਟਾਡਾ ਹੋ ਗਈ, ਜਾਂ ਹੋਰ ਜਿੰਨੇ ਵੀ ਹੈਗੇ ਆ ਇਸ ਤਰ੍ਹਾਂ ਦੇ ਕਾਲੇ ਕਾਨੂੰਨ ਹੈ ਨਾ, ਹਾਂ ਹਾਂ, ਇਹ ਤੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਆ, ਘੋਰ ਉਲੰਘਣਾ ਆ ਲਾਉਣਾ, ਕਿਉਂਕਿ ਜਦੋਂ ਮਰਡਰ ਦਾ ਤੁਸੀਂ ਪਰਚਾ ਦੇ ਦਿੱਤਾ, ਕਤਲ ਦਾ ਦੇ ਦਿੱਤਾ, ਤੇ ਉਹ ਤੋਂ ਉੱਤੇ ਕੋਈ ਵੀ ਨਹੀਂ, ਉਹਦੇ ਚ ਲਾਈਫ ਛੱਡ ਕੇ ਡੈਥ ਸੈਂਟੈਂਸ ਆ।
ਇਹਦੀ ਦੁਰਵਰਤੋਂ ਆ ਜੀ। ਬਿਲਕੁਲ ਬਿਲਕੁਲ ਬਿਲਕੁਲ, ਕਾਲੇ ਕਾਨੂੰਨ ਨੇ, ਬਿਲਕੁਲ ਸਹੀ ਗੱਲ ਹੈ, ਡੈਥ ਸੈਂਟੈਂਸ ਹੈ, ਬਿਲਕੁਲ ਸਹੀ ਗੱਲ ਹੈ,
ਹਾਂ ਹਾਂ, ਤੇ ਫਿਰ UAP ਦੀ ਹੁਣ ਜਾਂ ਤੱਕ ਦੇਖੀਏ ਪੰਜਾਬ ਦੇ ਵਿੱਚ ਜਿੰਨੀਆਂ ਵੀ ਗੈਂਗਸਟਰ ਵੱਲੋਂ ਕੋਈ ਵਾਰਦਾਤਾਂ ਕੀਤੀਆਂ ਗਈਆਂ ਹਨਾ, ਉਹਨਾਂ ਸਾਰੀਆਂ ਚ ਇਹਨਾਂ ਲਾਇਆ ਨਹੀਂ ਲਾਇਆ?
ਬਿਲਕੁਲ ਸਹੀ ਗੱਲ ਹੈ। ਜੇ ਕੋਈ ਕਤਲ ਹੋ ਜਾਂਦਾ ਕੀ ਉਹਦੇ ਤੇ UAPA ਲਾਉਣ ਲੱਗ ਜਾਂਦਾ?
ਤੇ ਹਾਂ ਹਾਂ ਹਾਂ, ਨਾ ਇਹ ਹਾਂ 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 ਹਾਂ
ਨਹੀਂ, ਜਿੱਦਾਂ ਆਮ ਜਿਹੜੇ ਅਮੂਮਨ ਜਿਹੜੇ ਕਤਲ ਹੋ ਰਹੇ ਆ, ਕਿ ਉਹ ਉਹਦੇ ਤੇ ਫਿਰ UAPA ਲਾ ਦਿੰਦੇ ਆ ਜੀ?
ਹਾਂ, ਦੇਖੋ ਗੁਰਪ੍ਰੀਤ ਹਰੀਨੋ ਦੇ ਕਤਲ ਦਾ ਇਨਸਾਫ ਜ਼ਰੂਰ ਮਿਲਣਾ ਚਾਹੀਦਾ ਹੈ, ਪਰ ਅਸੀਂ ਕੁਝ ਐਗਜ਼ਾਮਪਲਾਂ ਇੱਕ ਅਸੀਂ ਕੋਟ ਕਰਨੀਆਂ ਚਾਹਾਂਗੇ ਲੋਕਾਂ ਦੇ, ਮਤਲਬ ਜਿਹੜੀ ਆਮ ਪਬਲਿਕ ਹੈ ਉਹਦੇ ਵਾਸਤੇ ਵੀ ਆਲਰੇਡੀ ਕੀ ਹੁੰਦਾ, ਜਿਸ ਕਰਕੇ ਇਹ ਚੀਜ਼ਾਂ ਸਾਡੇ ਜਿਹੜੀਆਂ ਹਜਮ ਨਹੀਂ ਹੁੰਦੀਆਂ ਹੈ ਨਾ।
ਉਹ ਤਾਂ ਜੀ ਦੇਖੋ ਜ਼ਰੂਰੀ ਆ ਜੀ, ਹਜਮ ਨਹੀਂ ਹੁੰਦੀਆਂ,
ਹਾਂ, ਵੀ ਇਹ ਜੋ ਆਪਾਂ ਜਿਹੜਾ ਗਲਤ ਲਾਇਆ, ਅਸੀਂ ਇਹ ਐਗਜ਼ਾਮਪਲ ਇਹ ਕਰਕੇ
ਬਿਲਕੁਲ ਸਹੀ ਗੱਲ ਆ, ਕਰਨੀ ਚਾਹੀਦੀ ਹੈ ਜੀ, ਬਿਲਕੁਲ ਬਿਲਕੁਲ ਐਗਜ਼ਾਮਪਲ ਹੈ, ਬਿਲਕੁਲ।
ਦੇਣ ਡਏ ਹਾਂ ਵੀ ਜੇ ਗੁਰਪ੍ਰੀਤ ਹਰੀਨੋ ਦਾ ਕਤਲ ਹੋਇਆ ਤੇ ਉਹਦੀ ਅਸਲੀਅਤ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ ਵੀ ਕਿਹਨੇ ਕਰਾਇਆ, ਕਿਤੇ ਹੋਵੇ ਨਾ ਇਹ ਸ਼ੱਕ ਦੇ ਬਿਨਾਂ ਦੇ ਨਾਲ ਜਿਹੜਾ ਅਸਲ ਦੋਸ਼ੀ ਆ ਉਹ ਲਾਂਭੇ ਰਹਿ ਜਾਣ,
ਕਿਹਨੇ ਕਰਾਇਆ, ਉਹ ਹਾਂ ਉਹ ਬਚ ਜਾਵੇ, ਜਾਂ ਜਿਸ ਮਕਸਦ ਲਈ ਉਹਨਾਂ ਨੇ ਕਰਾਇਆ ਹੋਵੇ ਉਹਨਾਂ ਦਾ ਉਹ ਮਕਸਦ ਸਫਲ ਹੋ ਜਾਵੇ, ਬਸ ਇਹੀ ਕੰਮ ਭਰਾ ਮਾਰੂ ਜਿਹੜਾ, ਭਰਾ ਮਾਰੂ ਜੰਗ, ਬਿਲਕੁਲ
ਹੈ ਨਾ। ਮੈਂ ਭਰਾ ਮਾਰੂ ਜੰਗ ਵਾਸਤੇ ਤੁਸੀਂ ਬੜਾ ਕੁਝ ਇਦਾਂ ਦਾ ਹੁੰਦਾ ਆ ਵੀ ਜਿਹੜੇ ਅਸਲ ਦੋਸ਼ੀ ਜਿਹੜੇ ਆ ਉਹ ਬਚਦੇ ਜਾਂਦੇ ਆ, ਬਚਦੇ ਜਾਂਦੇ ਆ
ਉਹ ਬਚਦੇ ਜਾਂਦੇ। ਸ਼ੱਕ ਦੇ ਬਿਨਾਂ ਦੇ ਉੱਤੇ ਕਿਸੇ ਨੂੰ ਫੜ ਕੇ ਉਹਦੀ ਲਾਈਫ ਜਿਹੜੀ ਆ ਉਹ ਮਤਲਬ ਇੱਕ ਕਿਸਮ ਦੀ ਖਤਮ ਹੀ ਕਰ ਦਿੱਤੀ ਜਾਂਦੀ ਆ।
ਕਹਿੰਦਾ, ਕਿਉਂਕਿ ਮੇਨ ਚੀਜ਼ ਇਹ ਸੀ ਵੀ ਪਰਿਵਾਰ ਦਾ ਇੱਕ ਪੂਰਾ, ਕਿਉਂਕਿ ਜਦੋਂ ਇਦਾਂ ਧਮਕੀਆਂ ਧਮਕੀਆਂ ਆਈਆਂ ਹੋਣ ਜਾਂ ਮਤਲਬ ਗੱਲਾਂ ਬਾਤਾਂ ਹੋਈਆਂ ਹੋਣ, ਸ਼ੱਕ ਦੀ ਨਜ਼ਰ ਤੇ ਜਾਂਦੀ ਹੈ ਵੀ ਮਤਲਬ ਉਸ ਬੰਦੇ ਨੇ ਮਤਲਬ ਆਹ ਗੱਲਾਂ ਹੋਈਆਂ ਉਹ ਹਨਾ, ਉਹਨਾਂ ਨੇ ਸਟੇਟਮੈਂਟ ਦੇ ਦਿੱਤੀ, ਮੀਡੀਆ 'ਚ ਦੇ ਦਿੱਤੀ, ਸਾਰਾ ਕੁਝ ਹੋ ਗਿਆ ਹਨਾ।
ਬਿਲਕੁਲ ਬਿਲਕੁਲ, ਹਾਂ ਵੀ ਉਹਦੇ ਨਾਲ ਹੀ ਲਾਗ ਡਾਟ ਹੈ।
ਪਰ ਜਿਹੜੀ ਸਟੇਟ ਆ, ਇਹ ਸਟੇਟ ਨੂੰ ਤੇ ਇਹ ਚੀਜ਼ ਚਾਹੀਦੀ ਸੀ ਵੀ ਕੋਈ ਨਾ ਕੋਈ ਮਤਲਬ ਅੰਮ੍ਰਿਤਪਾਲ ਦੇ ਵਿਰੁੱਧ ਆਵੇ, ਕਿਉਂਕਿ 2 ਸਾਲ ਬਾਅਦ NSA ਜਿਹੜੀ ਆ ਕੋਰਟ ਅਦਾਲਤ ਵੱਲੋਂ ਕੋਈ ਨਾ ਕੋਈ ਬੈਨੀਫਿਟ ਮਿਲ ਗਿਆ, ਇਹ ਬਾਹਰ ਆਜੂ।
ਹਾਂ, ਕੋਈ ਆਵੇ ਕੋ,
ਕਿਉਂਕਿ ਅਸੀਂ ਕਈ ਲੋਕਾਂ ਕੋਲ ਸੁਣਦੇ ਹਾਂ ਜਦੋਂ ਅਸੀਂ ਗੱਲ ਕਰਦੇ ਹਾਂ ਨਾ ਵੀ ਅੰਮ੍ਰਿਤਪਾਲ ਸਿੰਘ ਅੱਗੇ ਆ ਜਾਊਗਾ ਪੋਲਿਟਿਕਸ ਦੇ ਵਿੱਚ, ਹਾਂ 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 ਹਾਂ, ਵੀ ਅੱਗੇ ਆ ਜਾਊਗਾ, ਤੇ ਉਹ ਸਾਨੂੰ ਪਤਾ ਆਵਾਜ਼ ਕੀ ਆਉਂਦੀ ਸੀ ਵੀ ਜੇ ਉਦੋਂ ਤੱਕ ਅੰਦਰੋਂ ਬਾਹਰ ਹੀ ਨਾ ਨਿਕਲਣ ਦਿੱਤਾ ਫੇਰ ਕਿੱਦਾਂ ਅੱਗੇ ਆ ਜਾਊ।
ਬਿਲਕੁਲ ਸਹੀ ਗੱਲ ਹੈ ਜੀ। ਹਾਂ, ਜ਼ਮੀਨੀ ਆਵਾਜ਼ ਤਾਂ ਇਹੀ ਆ ਰਹੀ ਹੈ। ਬਿਲਕੁਲ ਬਿਲਕੁਲ ਬਿਲਕੁਲ। ਤਾਂ ਫਿਰ ਕਿਵੇਂ ਆਜੂ, ਫਿਰ ਕਿੱਦਾਂ ਅੱਗੇ ਆਜੂ?
ਮੈਂ ਗੱਲ ਕਰਦਾ ਹੈ ਨਾ, ਉਹ ਗੱਲ ਸੱਚੀ ਜਿਹੜੀ ਆ ਉਹ ਕਰਤੀ ਹੈ ਨਾ, ਕਰਤੀ ਵੀ ਅਸੀਂ ਨਿਕਲਣ ਨਹੀਂ ਦਿਆਂਗੇ,
ਉਹ ਹੋਈ ਗਈ। ਹਾਂ, ਨਿਕਲਣ ਨਹੀਂ ਦਿਆਂਗੇ। ਬਈ ਮੈਂ ਨਾ ਧਾਲੀਵਾਲ ਸਾਹਿਬ,
ਹੁਣ ਪੁਲਿਸ ਜਾਂਚ ਦੀ ਜਿਹੜੀ ਪੁਲਿਸ ਜਾਂਚ ਦੀ ਹੈ, ਉਹਦੇ ਤੇ ਵੀ ਸਾਡੇ ਕੁਐਸਚਨ ਹੈ। ਜਦੋਂ ਬਾਈਬਲ ਮਤਲਬ ਬੇਅਦਬੀ ਹੋਈ ਹੈ, ਬੇਅਦਬੀ ਹੋਈ ਹੈ, ADGP ਦੀ ਸਿੱਟ ਤੋਂ ਵੱਡੀ ਤੇ ਕੋਈ ਨਹੀਂ ਹੈ।
ਬੇਅਦਬੀ ਬੇਅਦਬੀ ਹੋਈ ਹੈ, ਕੋਈ ਨਹੀਂ। ਸਹੋਤਾ ਸਾਹਿਬ ਮੇਰਾ ਖਿਆਲ, ਹਾਂਜੀ, ਹਾਂ ਹਾਂ, ਬਿਲਕੁਲ ਬਿਲਕੁਲ
ਸਹੋਤਾ ਸਾਹਿਬ ਦੀ ADGP ਦੀ ਹੈ ਨਾ, ਉਹਦੇ ਅੰਡਰ, ਉਹਨਾਂ ਦੇ ਅੰਡਰ ਬਣੀ ਸੀ ਸਿੱਟ, ਤੇ ਉਹਨਾਂ ਪੈਂਦਿਆਂ ਹੀ ਮਤਲਬ ਪ੍ਰੈਸ ਕਾਨਫਰੰਸ ਕਰਤੀ ਪਈ ਦੋ ਸਕੇ ਭਰਾ ਪਿੰਡ ਪੰਜ ਗਰਾਈ ਦੇ ਰੁਪਿੰਦਰ ਸਿੰਘ ਤੇ ਜਸਵਿੰਦਰ ਸਿੰਘ ਸ਼ਾਇਦ, ਵੀ ਇਹ ਜਿਹੜੇ ਮਿਲ ਗਏ ਸਾਨੂੰ, ਇਹਨਾਂ ਨੇ ਬੇਅਦਬੀ ਕੀਤੀ ਹੈ, ਤੇ ਉਹਨਾਂ ਨੂੰ ਕੁੱਟਿਆ ਮਾਰਿਆ ਵੀ, ਜੇਲ੍ਹ ਅੰਦਰ ਵਿਚਾਰੇ ਗਏ, ਰਹਿ ਕੇ ਆਏ ਹੈ ਨਾ।
ਬਿਲਕੁਲ, ਇਹਨਾਂ ਨੇ ਬੇਅਦਬੀ ਕੀਤੀ
ਤੇ ਬਾਅਦ ਦੇ ਵਿੱਚ ਅੱਛਾ ਨਾਲ ਹੀ ਉਹਨਾਂ ਦੀਆਂ ਤਾਰਾਂ ਵੀ ਬਾਹਰ ਜੋੜਤੀਆਂ ਵੀ ਉਹ ਆਸਟ੍ਰੇਲੀਆ ਤੋਂ, ਦੁਬਈ ਤੋਂ ਉਹਨਾਂ ਨੂੰ ਫੰਡਿੰਗ ਆਉਂਦੀ ਸੀ, ਜਿੱਦਾਂ ਹੁਣ ਅੰਮ੍ਰਿਤਪਾਲ ਦੀ ਘਰ ਦੀ ਦਾ ਜਿਹੜਾ ਉਹ ਕਹੀ ਜਾਂਦੇ ਆ, ਰੌਲਾ ਜਾਂਦਾ ਜੀ, ਉਹਨਾਂ ਨੂੰ ਫੰਡਿੰਗ ਆਉਂਦੀ, ਉਹ ਹੈਗੀ ਬਾਹਰ ਦੀ ਹੈ।
ਦਾ ਜੋੜਤੀਆਂ ਜੀ, ਜੋੜਤੀਆਂ, ਬਿਲਕੁਲ, ਉਹ ਕਹੀ ਜਾਂਦੇ ਆ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਬਾਹਰੋਂ ਜੇ ਇਹਦਾ ਕੋਈ ਰਿਸ਼ਤੇਦਾਰ ਭੇਜਤੇ ਹੋਣਗੇ $4, ਪਤਾ ਹੀ ਹੁੰਦਾ ਜਦੋਂ ਜਵਾਈ ਤੇ ਕਿਤੇ ਮਤਲਬ ਕੋਈ ਸਹੁਰਿਆਂ ਤੇ ਕੋਈ ਇਹੋ ਜਿਹੀ ਆਫਤ ਬਣੀ ਹੋਵੇ ਤੇ ਭੈਣ ਭਰਾ ਰਿਸ਼ਤੇਦਾਰ ਕੋਈ ਨਾ ਕੋਈ ਮਦਦ ਕਰ ਦਿੰਦੇ ਆ, ਕਰਦੇ ਆ, ਤਾਂ ਇਹੀ ਰਿਸ਼ਤੇ ਹੁੰਦੇ ਆ ਕਰਨ ਵਾਸਤੇ, ਹੈ ਨਾ।
ਉਹ ਉਹਨੂੰ ਫੰਡਿੰਗ ਕਹਿ ਦੇਣਾ। ਬਿਲਕੁਲ ਬਿਲਕੁਲ, ਕੋਈ ਵੱਡੀ ਗੱਲ ਨਹੀਂ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ, ਤੇ
ਇਹ ਤਾਂ ਇੱਕ ਕਿਸਮ ਦਾ ਤੋੜਨ ਵਾਲਾ ਕੰਮ ਹੈ, ਬਾਹਰਲੇ ਸੇ ਖੱਡ ਨੇ, ਇਧਰਲੇ ਸੇ ਖੱਡ ਨੇ।
ਹਾਂ ਹਾਂ, ਹੁਣ ਜੇ ਤੇ ਪਾਰਟੀਆਂ ਨੂੰ ਆਵੇ ਫੰਡ, ਉਹ ਤੇ ਆਂਦੇ ਆ ਵੀ ਫਲਾਨੀ ਪਾਰਟੀ ਚੜ੍ਹਾਈ ਚ ਵਾ, ਉਹਨੂੰ ਇੰਨਾ ਫੰਡਿੰਗ ਆ ਰਹੀ ਹੈ, ਹਨਾ।
ਹਾਂ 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 ਜੀ, ਉਹਨੂੰ ਇੰਨਾ ਫੰਡ ਆਇਆ, ਸਹੀ ਗੱਲ।
ਤੇ ਜੇ ਕੋਈ ਬੰਦਾ ਜੇਲ੍ਹ 'ਚ ਹੈ, ਜੇ ਉਹਨੂੰ ਕਿਤੇ $4 ਕਿਸੇ ਨੇ ਭੇਜਤੇ ਤੇ ਉਹ ਆ ਜਾਂਦਾ ਜੀ ਵੀ ਇਹ ਅੱਤਵਾਦ ਫੈਲਾਉਣ ਵਾਸਤੇ ਪੈਸਾ ਜਿਹੜਾ ਬਾਹਰ ਫੰਡਿੰਗ ਹੋ ਰਹੀ ਹੈ।
ਹਾਂ, ਇਹਨੂੰ ਬਾਹਰੋਂ ਫੰਡਿੰਗ ਹੋ ਰਹੀ ਹੈ, ਬਾਹਰੋਂ ਫੰਡਿੰਗ ਹੋ, ਆਪ ਸਾਰੇ ਹੀ ਜਾਂਦੇ ਨੇ ਲੈਣ ਉੱਥੇ ਡਾਲਰ ਪਾਉਂਡ, ਆਪ ਸਾਰੇ ਹੀ ਜਾਂਦੇ ਨੇ, ਆਪ ਸਾਰੇ ਹੀ ਜਾਂਦੇ ਆ।
ਇਹ ਆਪ ਸਾਰੇ ਜਾਂਦੇ ਆ ਡਾਲਰ, ਤੇ ਜਾਂ ਤੇ ਉੱਥੋਂ ਵੀ ਪੂਰਾ ਹੋਵੇ ਵੀ ਕਿਹਦੇ ਕੋਲ ਪੈਸਾ ਆ ਰਿਹਾ।
ਬਿਲਕੁਲ
ਹੁਣ ਫੰਡਿੰਗ ਦੀ ਗੱਲ ਹੈ ਜਾਂ ਗੁਰਦੁਆਰੇ ਚੜ੍ਹਾਵੇ ਦੀ ਗੱਲ ਆ, ਤੇ ਉਹ ਕਿਹੜਾ ਚੜ੍ਹਾ ਜਾਂਦਾ, ਕੀ ਕਰਦਾ ਕੋਈ ਉੱਥੇ ਬੰਦਾ, ਕੋਈ ਹਿਸਾਬ ਥੋੜਾ ਰੱਖਦਾ ਹੈ ਨਾ।
ਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ,
ਇੱਥੇ ਤੇ ਮਤਲਬ ਗੋਲਕ ਤੇ ਵੀ ਨਜ਼ਰ ਰੱਖੀ ਗਈ ਸੀ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵਹੀਰ ਕੱਢਦੇ ਸੀ, ਤੇ ਉਹ ਆਂਦੇ ਸੀ ਵੀ ਮਤਲਬ ਉੱਥੇ ਬਹੁਤ ਚੜਾਵਾ ਚੜਿਆ।
ਬਿਲਕੁਲ ਸਹੀ, ਬਹੁਤ ਚੜਾਵਾ ਚੜਿਆ। ਹਾਂ, ਮਤਲਬ ਇੱਕ ਵਰਤਾਂਤ ਸਿਰਜਿਆ ਵੀ ਇਹ ਸ਼ਾਇਦ ਇਸ ਤਰੀਕੇ ਨਾਲ ਪੈਸੇ ਇਕੱਠੇ ਕਰਨ ਵਾਲਾ ਜਿਹੜਾ। ਹਾਂ, ਬਿਲਕੁਲ ਸਹੀ ਗੱਲ ਹੈ ਤੁਹਾਡੀ, ਬਿਲਕੁਲ
ਹਾਂ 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 ਹਾਂ, ਤੇ ਇਹ ਇੱਕ ਸੋਚਣ ਦੀ ਲੋੜ ਆ, ਆਮ ਪਬਲਿਕ ਨੂੰ ਵੀ ਸੋਚਣ ਦੀ ਲੋੜ ਆ ਵੀ ਸਾਨੂੰ ਲਕੀਰ ਦੇ ਫਕੀਰ ਨਹੀਂ ਬਣਨਾ ਚਾਹੀਦਾ, ਵੀ ਜੋ ਕਹਿਤਾ ਉਹ ਸਹੀ ਆ, ਹੈ ਨਾ, ਉਹਨੂੰ ਬੜੇ ਸੋਚਣ ਦੀ ਲੋੜ ਆ।
ਨਹੀਂ ਬਣਨਾ ਚਾਹੀਦਾ। ਬਿਲਕੁਲ
ਜੇ ਹੁਣ ਆਪਾਂ ਦੇਖੀਏ ਤੇ ਕਤਲ ਦੀ ਕੇਸ ਦੀ ਗੱਲ ਕਰਦਾ, ਇੱਥੇ ਅਸੀਂ ਕੇਸ ਕੀਤਾ ਸੀਗਾ ਟੱਲੇਵਾਲ ਦਾ, ਅੱਗੇ ਆਲਰੇਡੀ ਵੀ ਗੱਲ ਕਰਦੇ ਹੁੰਦੇ ਆ, ਉਹ ਜਿਉਂਦੇ ਬੰਦੇ ਬੰਦਾ ਜਿਉਂਦਾ ਨਿਕਲਿਆ ਬਾਅਦ ਚ, ਤੇ ਉਹਦੇ ਕਤਲ ਚ 5 ਬੰਦੇ ਜਿਹੜੇ ਆ ਉਹ ਲਾਈਫ ਜਿਹੜੀ ਆ ਉਮਰ ਕੈਦ ਭੁਗਤ ਕੇ ਆਏ, 5-5 6-6 ਸਾਲ ਬਾਅਦ ਜ਼ਮਾਨਤਾਂ ਤੇ ਆਏ, ਬੰਦਾ ਜੀਂਦਾ ਕਿ ਕਿੱਥੇ ਉਹਨਾਂ ਦੀ ਜਾਂਚ?
ਹਾਂ, ਕਰਦੇ ਹੁੰਦੇ ਆ ਜੀ। ਬੰਦਾ ਜਿਉਂਦਾ ਨਿਕਲਿਆ, ਓਏ ਹੋਏ, ਵਾਹ, ਬੰਦਾ ਜੀਂਦਾ ਪਿਆ।
ਅਸੀਂ ਜਾਂਚ ਦੀ ਪੁਲਿਸ ਜਾਂਚ ਕਿਉਂ ਅਸੀਂ ਸ਼ੱਕੀ ਕਹਿੰਦੇ ਆ ਵੀ ਮਤਲਬ ਉਹਨੂੰ ਨਹੀਂ ਸਹੀ ਮੰਨਣਾ ਚਾਹੀਦਾ।
ਉਹ ਕਿਉਂ ਸ਼ੱਕੀ
ਵੈਸੇ ਤੇ ਜਿੰਨਾ ਚਿਰ ਅਦਾਲਤ ਤੋਂ ਕੀ ਕਹਿੰਦੇ ਆ ਓਪਨ ਕੋਰਟ ਦੇ ਵਿੱਚ ਸਜ਼ਾ ਨਹੀਂ ਹੋਈ ਹੁੰਦੀ, ਓਨਾ ਚਿਰ ਆਪਾਂ ਦੋਸ਼ੀ ਗਿਣਦੇ ਨਹੀਂ, ਸਾਡਾ ਜਿਹੜਾ ਲਾਅ ਆ।
ਨਾ, ਉਹ ਲਾਅ ਦੇ ਮੁਤਾਬਕ ਤਾਂ ਗੱਲ ਤੁਹਾਡੀ ਬਿਲਕੁਲ ਦਰੁਸਤ ਆ ਕਿ ਜਦੋਂ ਤੱਕ ਕੋਰਟ ਡਿਸੀਜਨ ਨਾ ਦੇ ਦੇਵੇ ਉਹਦੀ ਬੇਗੁਨਾਹੀ ਆ ਜਾਂ ਕਸੂਰਵਾਰ ਆ।
ਆਹਾ ਆਹਾ ਆਹਾ
ਲੇਕਿਨ ਅੱਜ ਕੱਲ ਇੱਕ ਟ੍ਰੈਂਡ ਜਿਹੜਾ ਚੱਲਿਆ, ਆਮ ਤੌਰ ਦੇ ਉੱਤੇ ਚੱਲਿਆ, ਉਹ ਚਲੋ ਅਸੀਂ ਵੀ ਤਾਂ ਖੈਰ ਇਦਾਂ ਬੈਠੇ ਆ, ਪਰ ਆਪਾਂ ਤਾਂ ਹਿਊਮਨ ਰਾਈਟਸ ਦੇ ਉੱਤੇ ਗੱਲ ਕਰਦੇ ਆ।
ਆਹਾ
ਮੀਡੀਆ ਟ੍ਰਾਇਲ ਜਿਹੜਾ ਹੈਗਾ ਉਹ ਫਟਾਫਟ ਹੀ ਦੋਸ਼ੀ ਗਰਦਾਨ ਦਿੰਦਾ ਹੈ ਬੰਦੇ ਨੂੰ ਕਿ ਇਹ ਦੋਸ਼ੀ ਹੈ ਜਾਂ ਉਹਨੂੰ ਦੋਸ਼ ਮੁਕਤ ਕਰ ਦਿੰਦਾ। ਮੀਡੀਆ ਦਾ ਇਹ ਕੰਮ ਫੜਿਆ ਹੋਇਆ ਅਸਲ ਤੇ ਇਹ ਜਿਹੜੀ ਗੱਲ ਹੈ ਇਹ
ਮੇਰੇ ਹਾਂ, ਜਾਂ ਤੇ ਜਦੋਂ ਨਿਰਦੋਸ਼ ਸਾਬਤ ਹੁੰਦਾ ਉਦੋਂ ਵੀ ਚੱਕਿਆ ਕਰੇ ਵੀ ਵਾਕਿਆ ਸਾਡੇ ਕੋਲ ਗਲਤੀ ਹੋ ਗਈ ਹੈ,
ਜੀ ਸਾਡੇ ਕੋਲੋਂ ਗਲਤੀ ਹੋ ਗਈ,
ਵੀ ਅਸੀਂ ਕਿਰਦਾਰ ਕੋਈ ਕਿਰਦਾਰ ਕੁਸ਼ੀ ਬਹੁਤ ਕਰ ਚੁੱਕੇ ਹਾਂ ਅਗਲੇ ਦੀ, ਮਤਲਬ ਅਸਲੀਅਤ ਜਿਹੜੀ ਆ ਸੀ ਉਦੋਂ ਕੋਈ ਬੋਲਦਾ ਨਹੀਂ।
ਕਰਦਾਰ ਬਿਲਕੁਲ ਸਹੀ ਗੱਲ ਹੈ। ਉਦੋਂ ਕੋਈ ਨਹੀਂ ਜੀ ਬੋਲਦਾ, ਉਦੋਂ ਚੁੱਪ ਹੀ ਕਰ ਦਿੰਦੇ ਆ ਜੀ ਇਹ। ਤੇ ਇਹ ਸਾਡੇ ਖਾਸ ਤੌਰ ਦੇ ਉੱਤੇ ਸਾਡੀ ਜਿਹੜੀ ਕੌਮ ਹੈ, ਸਾਡੇ ਜਿਹੜੇ ਲੋਕ ਹੈਗੇ ਆ, ਇਹਨਾਂ ਦੇ ਉੱਤੇ ਸ਼ਾਇਦ ਖਾਸ ਤੌਰ ਦੇ ਉੱਤੇ ਜਿਹੜਾ ਹੈਗਾ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ।
ਹਾਂ,
ਜੇ
ਦੇਖੋ ਟਾਰਗੇਟ ਤੇ ਕਰਨਾ ਲੱਗ ਗਿਆ ਸਾਡੀ ਕੌਮ ਦੇ ਵਿੱਚ ਆਪਣੇ ਲੋਕ ਹੀ ਜਿਹੜੇ ਆ ਨਾ, ਅੱਛਾ ਉਹ ਹੀ ਉਹਨਾਂ ਨੂੰ ਕੋਈ ਬਹਾਨਾ ਮਿਲ ਜਾਂਦਾ ਤੇ ਜਾਂ ਕੁਦਰਤ ਵੱਲੋਂ ਜਾਂ ਸਮਝ ਲਓ ਵੀ ਏਜੰਸੀਆਂ ਜਿਹੜੀਆਂ ਵਾ ਉਹ ਕਾਮਯਾਬ ਹੋ ਜਾਂਦੀਆਂ ਕਰਾਉਣ ਦੇ ਵਿੱਚ, ਹੈ ਨਾ।
ਆਪਣੇ ਲੋਕ ਹੀ ਆ ਜੀ, ਉਹ ਕਾਮਯਾਬ ਹੋ ਜਾਂਦੀ ਹੈ। ਬਿਲਕੁਲ
ਅਸੀਂ ਗੱਲ ਕਰਦੇ ਹੁੰਦੇ ਆ ਵੀ ਪਿਛਲੇ ਸਮੇਂ ਤੋਂ ਮਤਲਬ ਵੇਖੋ ਵੀ ਸਬਕ ਲੈਣ ਦੀ ਲੋੜ ਆ।
ਨਹੀਂ, ਉਹ ਲਿਆ ਨਹੀਂ ਜੀ ਜਾ ਰਿਹਾ, ਨਾ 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 ਨਾ,
ਅੱਛਾ, ਲਿਆ ਨਹੀਂ ਹੈ ਨਾ, ਲਿਆ ਨਹੀਂ ਜਾ ਰਿਹਾ, ਉਹ ਲੈਣ ਦੀ ਲੋੜ ਆ। ਵੀ ਹੁਣ ਜੇ ਧੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਉੱਭਰ ਕੇ ਗਾਂਹ ਆ ਰਿਹਾ ਤੇ ਸਾਨੂੰ ਬੜਾ ਕੁਝ ਸੋਚਣ ਦੀ ਲੋੜ ਆ ਵੀ
ਬਿਲਕੁਲ ਸਹੀ ਗੱਲ ਹੈ।
ਜੇ ਅਸਲੀ ਤਰੀਕੇ ਦੇ ਨਾਲ ਗਾਂਹ ਆ ਜਾਂਦੇ ਆ ਤੇ punjab ਨੂੰ ਇੱਕ ਖੇਤਰੀ ਪਾਰਟੀ ਮਿਲ ਜਾਂਦੀ ਹੈ, ਤੇ ਸ਼ਾਇਦ ਹੋ ਸਕਦਾ ਕੋਈ ਪਾਰ ਉਤਾਰਾ ਹੋ ਜੇ, ਕੋਈ ਮਤਲਬ ਕੋਈ ਇਨਸਾਫ ਦੀ ਗੱਲ ਚੱਲੇ, ਕੋਈ ਨਸ਼ਿਆਂ ਤੋਂ ਛੁਟਕਾਰਾ, ਹੈ ਨਾ, ਨਸ਼ਿਆਂ ਤੋਂ
ਖੇਤਰੀ ਪਾਰਟੀ ਮਿਲ ਜਾਂਦੀ ਹੈ, ਬਿਲਕੁਲ ਸਹੀ ਗੱਲ ਹੈ, ਕੋਈ ਪਾਰ ਉਤਾਰਾ ਹੋ ਜਾਏ, ਬਿਲਕੁਲ ਸਹੀ ਗੱਲ ਹੈ। ਪਰ ਜਿਹੜਾ ਸਿਸਟਮ ਜਿਸ ਤਰੀਕੇ ਨਾਲ ਫੜਿਆ, ਮੈਂ ਤਾਂ ਇਸ ਗੱਲ ਨੂੰ ਇਦਾਂ ਚਲੋ ਕਰ ਵੀ ਲੈਣੀ ਚਾਹੀਦੀ ਗੱਲ। ਪਿਛਲੇ ਸਮੇਂ ਦੇ ਵਿੱਚ ਆਹ 2-4 ਦਿਨ ਪਹਿਲਾਂ ਇੱਕ ਅੰਮ੍ਰਿਤਸਰ ਏਅਰਪੋਰਟ ਦੇ ਉੱਤੇ ਵੀ ਇੱਕ ਘਟਨਾ ਵਾਪਰੀ ਸੀ, ਜਿਹਦੇ ਵਿੱਚ ਉਹਨੂੰ ਚੜ੍ਹਨ ਨਹੀਂ ਦਿੱਤਾ ਗਿਆ, ਇੱਕ ਗੁਰਸਿੱਖ ਨੌਜਵਾਨ ਸੀ। ਮਤਲਬ ਇੱਕ ਆਪਾਂ ਹੋਰ ਵੀ ਗੱਲ ਕਰਕੇ ਹਟੇ ਸੀ ਕਿ ਕੁਝ ਵੀ ਜਿਹੜਾ ਹੈਗਾ ਉਹ ਹੋ ਸਕਦਾ। ਸਾਡਾ ਜਿਹੜਾ ਸਿਸਟਮ ਹੈ ਉਸ ਸਿਸਟਮ ਦੇ ਮੁਤਾਬਕ ਕਿਸੇ ਨੂੰ ਵੀ ਉਲਝਾਉਣਾ ਕੋਈ ਵੱਡੀ ਗੱਲ ਨਹੀਂ ਹੈ, ਉਹਨੂੰ ਜਦੋਂ ਮਰਜ਼ੀ ਜਿਹੜਾ ਹੈਗਾ ਇੱਕ ਕਾਗਜ਼ ਦੇ ਰਾਹੀਂ ਉਹਨੂੰ ਉਲਝਾਇਆ ਜਾ ਸਕਦਾ, ਉਲਝਾਇਆ ਜਾ ਸਕਦਾ,
ਉਲਝਾਇਆ ਜਾ ਸਕਦਾ। ਪੁਲਿਸ ਵਾਸਤੇ ਪੁਲਿਸ ਸਰਕਾਰ ਕੁਝ ਵੀ ਕਰ ਸਕਦੀ ਹੁੰਦੀ ਆ।
ਕੁਝ ਵੀ ਕਰ ਸਕਦੀ ਹੈ, ਬਿਲਕੁਲ ਸਹੀ ਗੱਲ ਹੈ।
ਹਾਂ, ਜਿਹੜੀ ਮੌਜੂਦਾ ਆ ਉਹ ਕੁਝ ਵੀ ਕਰ ਸਕਦੀ ਆ।
ਉਹ ਦੋਸ਼ੀ ਜਾਂ ਨਿਰਦੋਸ਼ ਹੋਣਾ ਉਹਦੇ ਤੇ ਕੋਈ ਮਾਇਨਾ ਨਹੀਂ ਰੱਖਦਾ ਜੀ।
ਹੁਣ ਮੈਂ ਨਾ ਇੱਕ ਛੋਟੀ ਜਿਹੀ ਇੱਕ ਗੱਲ ਸੁਣਾਉਣਾ, ਜਿਹੜੀ ਆਪਣੇ ਸਿੱਖਾਂ ਤੇ ਜਿਹੜੇ ਚੁਟਕਲੇ ਬਣਦੇ, ਜਿਹੜੀਆਂ ਗੱਲਾਂ ਬਣਦੀਆਂ, ਉਹ ਇਸੇ ਕਰਕੇ ਬਣਦੀਆਂ ਜਦੋਂ ਅਸੀਂ ਮਤਲਬ ਲੈਗ ਪੁਲਿੰਗ ਇੱਥੇ ਕਰਦੇ ਹਾਂ,
ਗੱਲਾਂ ਬਣਦੀਆਂ ਲੈ, ਹਾਂ, ਆਪਣਿਆਂ ਦੇ ਲੱਤਾਂ ਆਪ ਖਿੱਚਦੇ ਅਸੀਂ, ਬਿਲਕੁਲ ਸਹੀ ਗੱਲ ਹੈ।
ਆਹ ਕਰਦੇ ਹਾਂ। ਆਂਦੇ ਵੀ ਮੌਤ ਤੋਂ ਬਾਅਦ ਜਿਹੜਾ ਧਰਮਰਾਜ ਸੀ ਉਹਨੇ ਡਿਊਟੀ ਲਾਤੀ ਬਾਰਡਰ ਦੇ ਉੱਤੇ ਨਰਕ ਸਵਰਗ ਦੇ ਵਿੱਚ ਸਿੱਖਾਂ ਦੀ।
ਅੱਛਾ।
ਤੇ ਜਿਹੜੇ ਉੱਥੇ ਸਾਧੂ ਮਹਾਂਪੁਰਸ਼ ਗਏ ਸੀ ਉਹ ਜਾਂ ਹੋਰ ਜਿਹੜੇ ਸ਼ੈਤਾਨ ਲੋਕ ਵਿੱਚ ਸੀਗੇ ਹਨਾ, ਉਹਨਾਂ ਰੌਲਾ ਪਾਤਾ ਜੀ ਇਹਨਾਂ ਨੇ ਆਪਣੇ ਬੰਦਿਆਂ ਨੂੰ ਪਾਰ ਨਿਕਾਲਣਾ ਵਾ ਸਵਰਗ ਵੱਲ, ਤੁਸੀਂ ਕਿੰਨਾ ਬੰਦਿਆਂ ਡਿਊਟੀ ਲਾਤੀ, ਇਹਨਾਂ ਦੇ ਸਾਰਿਆਂ ਨੂੰ ਪਾਰ ਕੱਢ ਦੇਣਾ ਸਵਰਗ।
ਹਾਂ ਹਾਂ, ਬਿਲਕੁਲ ਸਹੀ ਗੱਲ। ਹਾਂ
ਉਹ ਆਂਹਦਾ ਨਹੀਂ ਤੁਸੀਂ ਦੇਖਿਓ, ਆਂਦੇ ਦੱਸੋ।
ਹਾਂ ਹਾਂ ਹਾਂ,
ਰਾਤ ਨੂੰ ਜਦੋਂ ਵੇਖਣ ਲੱਗੇ ਨਾ ਸ਼ਾਮ, ਵੈਸੇ ਉਦਾਹਰਨ ਦੇਖਣ ਲੱਗੇ, ਤੇ ਜੇ ਕੋਈ ਆ ਕੇ ਸਿੱਖ ਚੜ੍ਹਨ ਲੱਗੇ ਨਾ ਤਾਂ ਉਹਨੂੰ ਸਵਰਗ ਪਾਰ ਕਰਨ ਵਾਸਤੇ ਕੰਧ ਤੇ, ਤੇ ਉਹ ਦੂਜੇ ਜਿਹੜੇ ਲੱਤੋਂ ਫੜ ਕੇ ਠਾਂ ਖਿੱਚ ਲਿਆ ਕਰਨ।
ਉਦਾਹਰਨ, ਹਾਂ ਬਿਲਕੁਲ। ਸਾਡੀ ਇਹੀ ਬਦਕਿਸਮਤੀ ਹੈ, ਇਹ ਸਾਡੀ ਬਦਕਿਸਮਤੀ ਹੈ।
ਸਾਡੀ ਇਹ ਬਦਕਿਸਮਤੀ ਆ ਸਾਨੂੰ ਇਹ ਮਤਲਬ, ਕਿਉਂਕਿ ਅਸੀਂ ਨਹੀਂ ਸਾਨੂੰ ਹਜਮ ਹੁੰਦਾ ਵੀ ਕੋਈ ਸਾਡਾ ਸਿੱਖ ਭਰਾ ਜਿਹੜਾ ਵਾ ਉਹ ਗਾਂਹ ਆ ਜਾਵੇ ਤੇ ਕੋਈ ਸੁਧਾਰ ਵੱਲ ਚੱਲੇ।
ਬਿਲਕੁਲ ਸਹੀ ਗੱਲ ਹੈ। ਬਿਲਕੁਲ, ਆਪ ਜਾ ਕੇ ਭਾਵੇਂ ਉੱਥੇ ਦਿੱਲੀ ਲੇਲੜੀਆਂ ਕੱਢੀ ਜਾਣ, ਮਤਲਬ ਆਪਣੇ ਬੰਦੇ ਨੂੰ ਅਸੀਂ ਜਿਹੜਾ ਹੈਗਾ ਉਹਨੂੰ ਅੱਗੇ ਵਧਣ ਦੇ ਲਈ ਜਿਹੜਾ ਉਹਦੇ ਰਾਹ ਦੇ ਵਿੱਚ ਕੰਡੇ ਅਸੀਂ ਜਿਹੜੇ ਖਿਲਾਰ ਦੇਣੇ ਆ।
ਹਾਂ ਹਾਂ ਹਾਂ
ਇਸੇ ਤਰੀਕੇ ਨਾਲ ਇੱਕ ਬਹੁਤ ਹੀ ਨੌਜਵਾਨ ਹੋਣਹਾਰ ਭਾਈ ਦੀਪ ਸਿੱਧੂ ਜਿਹੜਾ ਸੰਦੀਪ ਸਿੰਘ, ਉਹ ਵੀ ਸਾਡੇ ਕੋਲੋਂ ਚਲਾ ਗਿਆ ਤੇ ਉਹਦੇ ਇਕੱਠ ਦੇ ਵਿੱਚ ਤਾਂ ਫਿਰ ਮਗਰੋਂ ਗੱਲਾਂ ਹੋਈਆਂ, ਲੋਕ ਰੋਂਦੇ ਫਿਰਦੇ ਸੀ।
ਹਾਂ ਹਾਂ ਹਾਂ।
ਮਤਲਬ ਇਸ ਤਰੀਕੇ ਨਾਲ ਉਹਨੂੰ ਕਿੰਨਾ ਕੁਝ ਕਿਹਾ ਗਿਆ ਹੈ ਨਾ ਜੀ।
ਇਹਨਾਂ ਨੂੰ ਕਿੰਨਾ ਕੁਛ, ਇਹਨਾਂ ਦੇ ਕਿੰਨੇ, ਇਹਨਾਂ ਨੇ ਕਿਸਾਨ ਯੂਨੀਅਨ ਵਾਲਿਆਂ ਨੇ ਕਿੰਨੇ ਨਾਅਰੇ ਨੂਰੇ ਇਹਨਾਂ ਦੇ ਵਿਰੁੱਧ ਲਾਏ ਆ, ਇਹਨਾਂ ਨੂੰ ਕੀ ਕੁਛ ਬੋਲੇ ਆ।
ਬਿਲਕੁਲ ਜੀ, ਬਿਲਕੁਲ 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 ਸਹੀ ਗੱਲ ਹੈ। ਕਿੰਨਾ ਕੁਛ ਉਹਨੂੰ ਜਿਹੜਾ ਹੈਗਾ ਉਹਨੂੰ ਕਿਹਾ ਗਿਆ।
ਹਾਂ ਜੀ ਠੀਕ ਆ ਮਾਨ ਸਾਹਿਬ, ਆਪਾਂ ਇਜਾਜ਼ਤ ਲਈਏ ਆਪਣੇ ਦਰਸ਼ਕਾਂ ਦੇ ਕੋਲ, ਹੈ ਨਾ।
ਹਾਂਜੀ ਬਿਲਕੁਲ, ਇਹ ਸੋਚਣ ਵਿਚਾਰਨ ਵਾਲੀ ਗੱਲ ਹੈ, ਬਿਲਕੁਲ
ਹਾਂ, ਗੱਲਬਾਤ ਹੋ ਗਈ ਹੈ ਵੀ ਦਰਸ਼ਕੋ ਇਸ ਗੱਲ ਨੂੰ ਜ਼ਰੂਰ ਵਿਚਾਰਿਓ ਤੇ ਇਹਨੂੰ ਗਾਂਹ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਲੋਕਾਂ ਦੇ ਅਸੀਂ ਚਾਹੁੰਦੇ ਹਾਂ ਕੁਛ ਨਾ ਕੁਛ ਲੋਕੀ ਇੱਥੇ ਕਮੈਂਟ ਕਰਨ ਜੇ ਅਸੀਂ ਗਲਤ ਵੀ ਗੱਲ ਕੀਤੀ ਆ।
ਬਹੁਤ ਸਹੀ ਗੱਲ ਹੈ। ਹਾਂ, ਜੇ ਗਲਤ ਵੀ ਕੀਤੀ ਹੈ, ਬਿਲਕੁਲ ਜੀ,
ਹਾਂ ਹਾਂ, ਗਲਤ ਵੀ ਕੀਤੀ ਆ, ਕਿਉਂਕਿ ਬੀਇੰਗ ਸਿੱਖ ਹੈ Humanrights ਐਕਟਿਵਿਸਟ, ਸਾਡੇ ਮਨ 'ਚ ਸੀ ਇਹ ਵੀ ਮਤਲਬ ਇਹ ਕੁਝ ਨਾ ਹੋਵੇ ਕਿਸੇ ਤੇ ਵੀ UAPA Punjab ਦੇ ਵਿੱਚ, ਕਿਉਂਕਿ ਨਾ ਲੱਗੇ punjab 'ਚ ਬੜਾ ਸ਼ਾਂਤ ਮਾਹੌਲ ਜਿਹੜਾ ਹੈਗਾ ਹੈ ਨਾ ਉਹ।
ਬਿਲਕੁਲ ਇਹ ਕੁਛ ਨਾ ਹੋਵੇ। ਬਿਲਕੁਲ ਜੀ, ਬਿਲਕੁਲ ਬਿਲਕੁਲ। ਛੋਟੀਆਂ ਛੋਟੀਆਂ ਗੱਲਾਂ ਦੇ ਉੱਤੇ ਕੋਈ ਕਿਤਾਬ ਕਿਸੇ ਨੇ ਕੋਈ ਰੱਖੀ ਹੈ, ਕਿਤਾਬਾਂ ਤੁਹਾਡੇ ਇੱਥੇ ਵਿਕ ਰਹੀਆਂ, ਤੁਹਾਡੀ ਪਬਲੀਕੇਸ਼ਨ ਹੋ ਰਹੀ ਹੈ, ਕਿਤਾਬਾਂ ਰੱਖਣ ਦੇ ਉੱਤੇ ਲਾ ਦੇਣਾ ਜਾਂ ਇਸ ਤਰੀਕੇ ਨਾਲ ਕਰ ਦੇਣਾ, ਤੇ ਇਹ ਮਤਲਬ ਬਹੁਤ ਜਿਹੜਾ ਚਿੰਤਾਜਨਕ ਵਰਤਾਰਾ, ਨਿੰਦਣਯੋਗ ਵਰਤਾਰਾ ਜੀ।
ਹਾਂ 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 ਹਾਂ, ਬਿਲਕੁਲ ਨਿੰਦਨਯੋਗ ਵਰਤਾਰਾ। ਤੇ ਗੁਰਪ੍ਰੀਤ ਹਰੀਨੌ ਦਾ ਜਿਹੜਾ ਅਸਲੀ ਮਤਲਬ ਜੋ ਵੀ ਕਤਲ ਕਰਾਉਣ ਵਾਲਾ ਉਹ ਵੀ ਸਾਹਮਣੇ ਜ਼ਰੂਰ ਆਉਣਾ ਚਾਹੀਦਾ ਹੈ ਨਾ, ਸਾਹਮਣੇ ਆਉਣਾ ਚਾਹੀਦਾ।
ਜੋ ਵੀ ਹਾਂ, ਉਹ ਸਾਹਮਣੇ ਆਉਣਾ, ਬਿਲਕੁਲ
ਮਤਲਬ ਆਪਾਂ ਇਹ ਗੱਲ ਨਾ ਦੇਖੀਏ ਵੀ ਆਪਾਂ ਕਿਸੇ ਨਾ ਕਿਸੇ ਤਰੀਕੇ, ਕਿਉਂਕਿ ਜੇ ਪੁਲਿਸ ਚਾਹਵੇ ਝੂਠੇ ਸੁੱਚੇ ਸਬੂਤ ਬਣਾ ਲੈਂਦੀ ਆ, ਹੈ ਨਾ, ਮਤਲਬ ਆਮ ਹੀ ਜਿਹੜਾ ਬੰਦੇ ਦਾ ਕਿਸੇ ਦਾ ਕਤਲ ਕੇਸ ਨਾਲ ਜਾਂ ਕਿਸੇ ਕੇਸ ਨਾਲ ਵਾਹ ਵਾਸਤਾ ਨਹੀਂ ਹੁੰਦਾ, ਉਹਨੂੰ ਲਿਆ ਕੇ ਖੜਾ ਕਰ ਦਿੰਦੀ ਹੈ, ਹੈ ਨਾ।
ਕਰ ਲੈਂਦੀ ਆ, ਕਰ ਲੈਂਦੀ ਆ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਸਹੀ।
ਆਹਾ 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 ਮੰਨਣਾ, ਹਾਂ ਹਾਂ
ਕਹਿਣਾ ਹੀ ਆ, ਪੁਲਿਸ ਦਾ ਕਹਿਣਾ ਫਿਰ ਮੰਨਣਾ ਹੀ ਪਊਗਾ ਭਾਈ, ਜਦ ਕਹਿ ਹੀ ਦਿੱਤਾ ਉਹਨਾਂ ਬਈ ਸਾਰਾ ਤਾਮ ਝਾਮ ਖੜਾ ਹੋ ਕੇ ਕਹਿ ਤਾ ਵੀ ਫਲਾਣਾ ਦੋਸ਼ੀ ਆ, ਤਾਂ ਉਹ ਦੋਸ਼ੀ ਮੰਨਿਆ ਜਾਂਦਾ ਜੀ।
ਉਹਨੂੰ, ਹਾਂ ਬਿਲਕੁਲ ਠੀਕ ਹੈ। ਹਾਂ ਠੀਕ ਹੈ ਦਰਸ਼ਕੋ, ਦੇਖਦੇ ਰਹੋ Humanrights Bulletin.
ਬਿਲਕੁਲ ਸਹੀ ਗੱਲ ਹੈ। ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।